ਲਓ ਵੀ ਮਿੱਤਰੋ, ਅੱਜ ਇੱਕ ਨਵਾਂ ਦਿਨ, ਨਵੀਂ ਸਵੇਰ, ਨਵਾਂ ਵਲੌਗ। ਅੱਜ ਦਾ ਆਪਣਾ ਪਲਾਨ ਆ ਕਿ ਅੱਜ ਆਪਾਂ ਤਿੰਨ ਕੁ ਕਿੱਲੇ ਕਣਕ ਬੀਜਾਂਗੇ, ਪਰ ਕਣਕ ਤਾਂ ਬੀਜ ਹੋਊ ਜੇ ਕਣਕ ਦਾ ਬੀ ਹੋਊ। ਹੁਣ ਪਹਿਲਾਂ ਮੋਨਵਾ ਤੋਂ ਜਾ ਕੇ ਕਣਕ ਦਾ ਬੀ ਲੈ ਕੇ ਆਉਣਾ ਸਿਮਰਨ ਤੋਂ। ਪਿਛਲੀ ਵਾਰੀ ਜਦੋਂ ਕਣਕ ਵੱਢੀ ਸੀ, ਡੈਡੀ ਅਮਰੀਕਾ ਸੀਗੇ, ਮੈਂ ਸਾਰੀ ਹੋਈ ਤੋਰਿਆ ਆ, ਘਰੇ ਬੀ ਰੱਖਿਆ ਹੀ ਨਹੀਂ ਹੈਗਾ। ਹੁਣ ਦਿਮਾਗ 'ਚ ਆਇਆ ਵੀ ਬੀ ਤਾਂ ਰੱਖਿਆ ਨਹੀਂ ਸੀ ਹੋਇਆ, ਮਤਲਬ ਕੱਲ੍ਹ ਪਰਸੋਂ ਦਿਮਾਗ 'ਚ ਆ ਗਿਆ ਸੀ। ਤੇ ਹੁਣ ਮਤਲਬ ਉਹ ਪਿਛਲੀ ਵਾਰ ਬੀ ਵੀ ਆਪਾਂ ਸਿਮਰਨ ਤੋਂ ਹੀ ਲਿਆ ਹੋਇਆ ਸੀਗਾ ਤੇ ਉਹ ਕਣਕ ਬੜੀ ਵਧੀਆ ਨਿਕਲੀ ਸੀਗੀ। ਹੁਣ ਪਹਿਲਾਂ ਜਾਣਾ ਮੋਹਨਾਬਾਦ, ਉੱਥੋਂ ਬੀ ਲੈ ਕੇ ਆਉਣਾ। So welcome back to channel guys, I hope everyone is doing great. ਇੱਕ ਮੋਟਾ ਜਿਹਾ ਹਿਸਾਬ ਤਾਂ ਲਾ ਲਿਆ, ਜੇ ਖੇਤੀ ਕਰਨੀ ਆ ਨਾ ਤਾਂ ਸਰੀਰ ਨੂੰ ਪੂਰਾ ਚੰਡ ਕੇ ਰੱਖਣਾ ਪੈਣਾ ਵਾ। ਇੱਥੇ ਦਬਣ ਦਬਾਉਣ ਵਾਲਾ ਕੰਮ ਤਾਂ ਹੈ ਹੀ ਨਹੀਂ। ਜਦੋਂ ਸੀਜ਼ਨ ਦਾ ਟਾਈਮ ਹੁੰਦਾ ਫਿਰ ਤਾਂ ਹਰ ਰੋਜ਼ ਚਲੋ ਚਾਲੀ ਹੁੰਦੀ ਹੈ। ਜਿੱਦਾਂ ਮੇਰਾ ਪਲਾਨ ਹੈ ਕਿ ਅੱਜ ਮੈਂ ਜਾਊਂਗਾ ਇਹਦੇ 'ਚ, ਜੇ ਸਟਾਰਟ ਹੋ ਜਾਵੇ ਤਾਂ ਚੰਗੀ ਗੱਲ ਹੈ। ਵਾਹਿਗੁਰੂ ਸੱਚਿਆ ਪਾਤਸ਼ਾਹ ਮਿਹਰ ਕਰਿਆ। ਇਹਦਾ ਹੀਟਰ ਥੋੜਾ ਜਿਹਾ ਲਾਉਣਾ ਪੈਂਦਾ ਹੀ ਹੁੰਦਾ। ਅੱਜ ਤੱਕ ਕੱਟ ਕੇ ਦੋ ਵਾਰੀ ਲਾਉਂਗਾ ਕਿਉਂਕਿ ਕਾਫੀ ਦਿਨ ਹੋ ਗਏ। ਹੋ ਜੂਗੀ। ਹੁਣ ਪਹਿਲਾਂ ਇਹਦੇ 'ਚ ਥੋੜਾ ਜਿਹਾ ਤੇਲ ਵੀ ਪਵਾ ਲਈਏ। ਆਪਣੇ ਘਰ 'ਚ ਜਿਹੜੀ ਗੱਡੀ ਦੀ ਸਭ ਤੋਂ ਘੱਟ ਐਵਰੇਜ ਆ ਉਹ ਇਹੀ ਆ, ਸੱਤ ਅੱਠ ਦੀ ਐਵਰੇਜ ਆ ਬਸ। ਇਹ ਗੱਡੀ ਹੈਗੀ ਆ ਆਪਣੀ ਦੋ ਹਜ਼ਾਰ ਮਾਡਲ। ਜਦੋਂ ਇਹ ਗੱਡੀ ਲਈ ਸੀ ਉਦੋਂ ਮੈਂ ਗੱਡੀਆਂ 'ਚ ਪਹਿਲੀ ਵਾਰ ਦੇਖਿਆ ਸੀ, ਮਤਲਬ ਮੈਂ ਦੇਖਿਆ ਸੀ ਕਿ ਪਾਵਰ ਵਿੰਡੋ, ਸੁੱਚਾਂ ਨਾਲ ਸ਼ੀਸ਼ੇ ਲਹਿਣ ਤੇ ਗੱਡੀ ਸੈਂਟਰ ਲੌਕ ਹੋਵੇ। ਉਦੋਂ ਇਹ ਚੀਜ਼ਾਂ ਬਹੁਤ ਸਰਪ੍ਰਾਈਜ਼ਿੰਗ ਤੇ ਵਧੀਆ ਲੱਗਦੀਆਂ ਹੁੰਦੀਆਂ ਸੀਗੀਆਂ ਵੀ ਇੱਕ ਪਾਸਿਓਂ ਲੌਕ ਲਾਉਣੇ ਆ, ਚਾਰ ਹੀ ਟਾਕੀਆਂ ਬੰਦ ਹੋ ਜਾਂਦੀਆਂ ਨੇ ਪੰਜੀ। ਬਹੁਤ ਚਲਾਈ ਹੈ ਇਹ ਗੱਡੀ, ਚੰਡੀਗੜ੍ਹ ਵੀ ਰੱਖੀ ਆ ਮੈਂ ਇਹ ਪੰਜ ਚਾਰ ਮਹੀਨੇ। ਜਦੋਂ ਮੈਂ ਚੰਡੀਗੜ੍ਹ ਪੜ੍ਹਦਾ ਸੀਗਾ ਉਦੋਂ ਆਪਣੇ ਇੱਕ ਜੀਪ ਹੁੰਦੀ ਸੀ ਪੀਚੋ ਤੇ ਇੱਕ ਹੁੰਦੀ ਸੀ ਆ ਬਲੈਰੋ। ਡੈਡੀ ਮੈਨੂੰ ਆ ਗੱਡੀ ਬਹੁਤ ਘੱਟ ਦਿੰਦੇ ਸੀਗੇ, ਉਹਨਾਂ ਨੇ ਕਹਿਣਾ ਤੂੰ ਜੀਪ ਲੈ ਜਾ ਵੀ ਇਹ ਨਹੀਂ ਤੈਨੂੰ ਮਿਲਣੀ। ਵੱਧ ਮੇਰੇ ਕੋਲ ਜੀਪ ਹੀ ਹੁੰਦੀ ਸੀਗੀ। ਇਹ ਤਾਂ ਕਹਿ ਲਓ ਵੀ ਮੈਂ ਪੰਜ ਸਾਲਾਂ 'ਚ ਗਿਆ, ਸੱਤ ਸਾਲਾਂ 'ਚ ਕੀ ਮੈਂ ਇਹਨੂੰ ਪੰਜ ਕੁ ਮਹੀਨੇ ਰੱਖਿਆ ਹੋਊ।
ਖੜ ਜਾ, ਨਹੀਂ ਆਉਣਾ ਇਹ ਮੇਰਾ ਕਸੂਤੇ ਲਾਏ ਹੋਏ ਆ। ਖੜ ਜਾ, ਹਾਂ ਉਹ ਟੁੱਟ ਜੂ। ਪਿੰਦਰ ਸਿੰਘ।
ਅੱਜ ਮੈਂ ਆਪਦਾ ਭਾਰ ਬਹੁਤ ਟਾਈਮ ਬਾਅਦ ਜੋਕਿਆ, ਇੱਕ ਕੁਇੰਟਲ ਛੇ ਕਿੱਲੋ। ਉਹ ਗਲਤ ਆ ਥੋੜਾ ਜਿਹਾ, ਚਾਰ ਕਿੱਲੋ ਵੱਧ ਆਦਾ।
ਢਾਈ ਸੌ ਗ੍ਰਾਮ ਦਾ ਫੋਨ ਆ, ਫੋਨ ਸਹੀ ਜੋਕਿਆ ਹੋਇਆ।
ਇਹ ਤਾਂ ਇੱਕ ਕੁਇੰਟਲ ਸੱਤ ਕਿੱਲੋ ਹੋਣ ਵਾਲਾ। ਅੱਜ ਤਾਂ ਨਹੀਂ ਰੋਟੀ ਖਾਣੀ ਉਹਦੇ।
ਇੱਕ ਸੌ ਸਤਾਸੀ ਆ ਜੀ।
ਇੱਕ ਸੌ ਸਤਾਸੀ।
ਗੱਡੀ ਆਪਾਂ ਪੂਰੀ ਲੋਡ ਕਰ ਲਈ, ਬੀ ਵੀ ਚੱਕ ਲਿਆ ਤੇ ਰੇਹ ਵੀ ਚੱਕ ਲਿਆ। ਗੱਡੀ ਮੋਟਰ ਤੇ ਖੜਾ ਜਾਂਦੀ, ਹੁਣ ਘਰੋਂ ਮੋਟਰਸਾਈਕਲ ਲੈ ਜਾਂਗੇ ਤੇ ਟਰੈਕਟਰ ਲੈ ਜਾਂਗੇ। ਜਦੋਂ ਮੈਂ ਘਰੇ ਆਇਆ, ਸ਼ੇਰਾ ਬੈਠਾ ਪਕੌੜੇ ਖਾਣ ਲੱਗਿਆ ਹੋਇਆ ਸੀਗਾ। ਮੈਂ ਕਿਹਾ ਚੱਲ ਮੈਂ ਵੀ ਦੋ ਪਕੌੜੇ ਖਾ ਲੈਣਾ। ਅੱਜ ਸਾਡੇ ਘਰਾਂ 'ਚ ਪਾਠ ਸੀ। ਤੂੰ ਗਿਆ ਸੀ ਪਾਠ ਤੇ? ਹੈਂ, ਉੱਥੇ ਪਕੌੜੇ ਖਾਦੇ ਸੀ? ਉੱਥੇ ਵੀ ਖਾਦੇ ਸੀ, ਹੁਣ ਘਰੇ ਵੀ ਖਾਣੇ ਆਏ। ਕਿੰਨੇ ਖਾਣੇ? ਹੂੰ ਅਸੀਂ ਕਣਕ ਡਰਿੱਲ ਮਸ਼ੀਨ ਨਾਲ ਹੀ ਬੀਜਾਂਗੇ, ਕਿਉਂਕਿ ਸਾਨੂੰ ਥੋੜਾ ਜਿਹਾ ਭਰੋਸਾ ਇਹ ਤੇ ਵੱਧ ਰਹਿੰਦਾ, ਸੈਟੀਸਫੈਕਸ਼ਨ ਲੈਵਲ ਜ਼ਿਆਦਾ ਹੁੰਦਾ ਇਹ ਤੇ। ਚਲੋ ਹਲੇ ਰੂਟਾਵੇਟਰ ਤੇ ਸੁਪਰ ਸੀਟਰ ਨਾਲ ਉਹਨਾਂ ਸੈਟੀਸਫੈਕਸ਼ਨ ਨਹੀਂ ਹੁੰਦਾ, ਤਾਂ ਹੀ ਆਪਾਂ ਇੱਧਰ ਮਲਚਰ ਤੇ ਉਹ ਕੀਤਾ ਸੀਗਾ, ਆਪਣਾ ਪਲਾਓ ਫੇਰਿਆ ਸੀਗਾ। ਜਦੋਂ ਆਪਾਂ ਮਲਚਰ ਫੇਰ ਕੇ ਰੂਟਾਵੇਟਰ ਫੇਰਦੇ ਆ, ਪਲਾਓ ਫੇਰਦੇ ਆ, ਉਦੋਂ ਬਾਅਦ ਚ ਵੀ ਆਪਾਂ ਨਾ ਆਹ ਡਰਿੱਲ ਮਸ਼ੀਨ ਨਾਲ ਕਣਕ ਬੀਜ ਸਕਦੇ ਆ। ਥੋੜੀ ਬਹੁਤ ਤਕਲੀਫ ਉਦੋਂ ਆਉਂਦੀ ਆ ਬਸ ਜਦੋਂ ਆਪਾਂ ਸਾਈਡ ਤੇ ਗੇੜੇ ਲਾਉਨੇ ਆ, ਉਦੋਂ ਮਾੜੀ ਮੋਟੀ ਪਰਾਲੀ ਫਸਦੀ ਆ। ਹੁਣ ਜਮਾ ਪਰਾਲੀ ਨਹੀਂ ਫਸਣੀ। ਪਿਛਲੇ ਕਈ ਸਾਲਾਂ ਤੋਂ ਐਂ ਕਰਦੇ ਆ, ਜਿੱਥੇ ਅਸੀਂ ਪਲਾਓ ਫੇਰਦੇ ਹੁੰਦੇ ਆ ਉੱਥੇ ਫਿਰ ਅਸੀਂ ਮਸ਼ੀਨ ਨਾਲ ਕਣਕ ਬੀਜਦੇ ਹੁੰਦੇ ਆ, ਤੇ ਜਿੱਥੇ ਪਲਾਓ ਨਹੀਂ ਫੇਰਦੇ ਉੱਥੇ ਫਿਰ ਆਪਾਂ ਰੂਟਾਵੇਟਰ ਨਾਲ ਬੀਜ ਦਈਦੀ ਆ। ਮਤਲਬ ਜਿੱਥੇ ਪੂਸ਼ਾ ਬੀਜੀ ਹੁੰਦੀ ਆ ਉੱਥੇ ਫਿਰ ਤੁਹਾਨੂੰ ਪਤਾ ਹੀ ਆ ਪਲਾਓ ਫੇਰਨਾ ਪੈਂਦਾ, ਉੱਥੇ ਆਪਾਂ ਮਸ਼ੀਨ ਨਾਲ ਬੀਜਦੇ ਆ, ਮਤਲਬ ਆਪਣੀ ਆਹ ਡਰਿੱਲ ਮਸ਼ੀਨ ਨਾਲ। ਜਿੱਥੇ ਆਪਣੇ ਛੱਬੀ ਹੁੰਦੀ ਆ ਉੱਥੇ ਆਪਾਂ ਪਹਿਲਾਂ ਰੂਟਾਵੇਟਰ ਨਾਲ ਕੰਡਿਆਂ ਨੂੰ ਵਾਹੀਦਾ, ਮੁੜ ਕੇ ਰੌਣੀ ਕਰ ਦਈਦੀ ਆ, ਉੱਥੇ ਹੁਣ ਸਿੱਧਾ ਰੂਟਾਵੇਟਰ ਨਾਲ ਬੀਜ ਦਾਂਗੇ। ਜੇ ਅਸੀਂ ਇੱਕ ਅੱਧਾ ਦਿਨ ਘੋਲ ਕਰ ਲੈਂਦੇ ਨਾ, ਫੇਰ ਨਹੀਂ ਸੀ ਗਿੱਲ ਰਹਿਣੀ। ਅਸੀਂ ਪੂਰੇ ਟਾਈਮ ਤੇ ਗਿੱਲ ਦੱਬ ਲਈ। ਅੱਜ ਅਸੀਂ ਕਣਕ ਬੀਜਣ ਨੂੰ ਹੋ ਤਾਂ ਲੇਟ ਗਏ ਸੀ, ਅਸੀਂ ਮੈਨੂੰ ਲੱਗਦਾ ਢਾਈ ਤਿੰਨ ਵਜੇ ਸ਼ੁਰੂ ਕੀਤਾ ਵਾ। ਦੇਖਦੇ ਆ ਕਿੰਨੀ ਕੁ ਬੀਜ ਹੁੰਦੀ ਅੱਜ, ਜਿੰਨੀ ਕੁ ਅੱਜ ਬੀਜ ਹੋਈ ਅੱਜ ਬੀਜਾਂਗੇ। ਉਹਦੇ ਬਾਅਦ ਕੱਲ੍ਹ ਨੂੰ ਦਸਵੀਂ, ਕੱਲ੍ਹ ਨੂੰ ਪਹਿਲਾਂ ਪੰਧੇਰ ਖੇੜੀ ਜਾ ਕੇ ਮੱਥਾ ਟੇਕ ਕੇ ਆਵਾਂਗੇ, ਫਿਰ ਜਦੋਂ ਮੱਥਾ ਟੇਕਾਂਗੇ ਉਦੋਂ ਬਾਅਦ 'ਚ ਮਸ਼ੀਨ ਚਲਾਵਾਂਗੇ। ਜੇ ਤਾਂ ਅੱਜ ਹੀ ਨਿਬੜ ਗਿਆ ਤਾਂ ਬੜਾ ਵਧੀਆ। ਹੁਣ ਅਸੀਂ ਘਰ ਤਾਂ ਪੂਰੀ ਕਾਹਲੀ ਰਹੇ ਹਾਂ, ਰਹਿ ਜੂ ਕੰਮ ਵਿੱਚ ਹੀ। ਚਲੋ ਜਦ ਤੱਕ ਆਪਾਂ ਸਮਾਨ ਸਮੂਨ ਇਕੱਠਾ ਕਰੀਏ। ਹੁਣ ਇੱਕ ਵਾਰੀ ਫੇਰ ਸਾਰਾ ਕੁਝ ਫੁੱਲ ਕਰਤਾ, ਬੀ ਵੀ ਫੁੱਲ ਕਰਤਾ ਤੇ ਆਪਣਾ ਰੇਹ ਵੀ ਫੁੱਲ ਕਰਤਾ। ਹੁਣ ਜਿੰਨੇ ਗੇੜੇ ਲੱਗੇ ਠੀਕ ਆ, ਉਦੋਂ ਬਾਅਦ ਆਪਾਂ ਕੰਮ ਰੋਕ ਦੇਣਾ, ਕੱਲ੍ਹ ਨੂੰ ਸ਼ੁਰੂ ਕਰਾਂਗੇ। ਹੁਣ ਡੈਡੀ ਟਰੈਕਟਰ ਲੈ ਕੇ, ਮੈਂ ਮਗਰ ਮੋਟਰਸਾਈਕਲ ਚੱਲੇ ਆ, ਫਿਰ ਡੈਡੀ ਨੂੰ ਲੈ ਕੇ ਆਉਂਗਾ ਮੋਟਰਸਾਈਕਲ ਤੇ, ਫਿਰ ਮੈਂ ਗੱਡੀ ਤੇ ਜਾਊਂ, ਡੈਡੀ ਮੋਟਰਸਾਈਕਲ ਤੇ ਜਾਣਗੇ। ਕਿੱਲਾ ਡੇਢ ਕਿੱਲਾ ਆਪਣਾ ਰਹਿ ਗਿਆ, ਹੁਣ ਉਹ ਆਪਾਂ ਸਵੇਰੇ ਬੀਜਾਂਗੇ। ਤੁਹਾਨੂੰ ਅੱਜ ਮੈਂ ਇੱਕ ਹੋਰ ਸਿਆਣੀ ਗੱਲ ਦੱਸਾਂ, ਤੁਸੀਂ ਜਿਹੜਾ ਮਰਜ਼ੀ ਕੰਮ ਕਰਦੇ ਹੋ, ਜੇ ਤੁਹਾਡੀ ਤੁਹਾਡੇ ਕੰਮ 'ਚ ਰੂਹ ਲੱਗਦੀ ਆ ਨਾ, ਤਾਂ ਉਹ ਕੰਮ ਚਾਹੇ ਜਿੰਨਾ ਮਰਜ਼ੀ ਔਖਾ, ਤੁਸੀਂ ਉਹ ਕੰਮ ਸਵਾਦ ਨਾਲ ਹੌਲੀ ਹੌਲੀ ਕਰੀ ਜਾਓਗੇ। ਤੇ ਹਾਂ, ਜੇ ਤੁਹਾਡੀ ਜਿਹੜਾ ਤੁਸੀਂ ਕੰਮ ਕਰਦੇ ਹੋ ਉਹਦੇ ਵਿੱਚ ਰੂਹ ਲੱਗਦੀ ਨਹੀਂ, ਚਾਹੇ ਉਹ ਕੰਮ ਜਮਾਂ ਹੀ ਸੌਖਾ ਜਿਹਾ, ਤੁਸੀਂ ਉਹ ਕੰਮ ਤੋਂ ਬਹੁਤ ਜਲਦੀ ਬੋਰ, ਇਰੀਟੇਟ ਤੇ ਬਹੁਤ ਜਲਦੀ ਉਹ ਕੰਮ ਨੂੰ ਛੱਡ ਦੋਗੇ। ਸੋ ਜਿਹੜਾ ਵੀ ਕੰਮ ਕਰਨਾ ਨਾ, ਰੂਹ ਲਾ ਕੇ ਕਰਨਾ, ਪੂਰੀ ਰੀਝ ਲਾ ਕੇ ਕਰਨਾ। ਮੰਮਾ ਕੀ ਕਹਿੰਦੀ ਆ ਮੈਨੂੰ?
ਮੈਨੂੰ ਗੰਦਾ ਕਹਿੰਦੀ ਐ? ਫਿਰ ਤੂੰ ਡਾਂਗ ਨਹੀਂ ਚੱਕੀ? ਚੱਕ ਲੈ ਡਾਂਗ। ਆ ਗਿਆ ਘੂਰ ਦੇ ਮੰਮਾ ਨੂੰ। ਭੱਜ ਲਾ ਭੱਜ ਲਾ ਭੱਜ ਲਾ। ਇਹ ਹੋ ਗਿਆ ਅਗਲਾ ਦਿਨ। ਸ਼ੇਰੇ, ਆਪਾਂ ਹੁਣ ਕਿੱਥੇ ਚੱਲੇ ਆ?
ਇਹ ਫਿਰ ਨੂੰ
ਪੰਧੇਰ ਖੇੜੀ ਨੂੰ। ਕੱਲ ਸ਼ੇਰੇ ਨੇ ਵੀ ਮੈਨੂੰ ਬਹੁਤ ਮਿਸ ਕੀਤਾ। ਕੱਲ ਮੈਂ ਸ਼ੇਰੇ ਨੂੰ ਮੋਟਰ ਤੇ ਲੈ ਕੇ ਨਹੀਂ ਗਿਆ, ਸ਼ੇਰਾ ਸਾਰੀ ਦਿਹਾੜੀ ਘਰੇ ਇਕੱਲਾ ਹੀ ਰਿਹਾ।
ਤੂੰ ਲੈ ਕੇ ਗਈ ਸੀ?
ਪੁੱਤ, ਮੈਂ ਕੰਮ ਕਰਦਾ ਸੀ।
ਮੈਨੂੰ ਕੋਲ ਡਰ ਲੱਗਦਾ ਸੀ।
ਤੈਨੂੰ ਇਕੱਲੇ ਨੂੰ ਘਰੇ ਡਰ ਲੱਗਦਾ ਸੀ?
ਹਾਂ।
ਮੰਮਾ ਸੀਗੀ ਤਾਂ ਸੀ ਘਰੇ।
ਮੰਮਾ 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 ਥੱਲੇ ਦਾ ਬੌਂ ਗਈ ਹੋਈ ਸੀ।
ਕਿਹਨੂੰ?
ਮੈਂ ਤੋਤੀ ਥੋੜੀ ਸੀ।
ਅੱਛਾ, ਚਲ ਕੋਈ ਨਾ, ਅੱਜ ਤੈਨੂੰ ਮੈਂ ਨਾਲ ਹੀ ਲੈ ਕੇ ਜਾਊਂਗਾ, ਠੀਕ ਹੈ?
ਅੱਜ ਹੀ ਲੈ ਜਿਓ।
ਹੈਂ? ਹੂੰ।
ਮੰਮਾ ਨੂੰ ਵੀ ਮੋਟਰ ਤੇ ਲੈ ਜਿਓ।
ਮੰਮਾ ਨੇ ਉੱਥੇ ਕੀ ਕਰਨਾ?
ਉੱਥੇ ਉੱਥੇ ਮਿੱਟੀ 'ਚ ਖੇਡੂਗੀ। ਤੁਸੀਂ ਤਿਆਰ ਹੋ ਗਏ?
ਲੈ, ਦਾਦੀ ਹਲੇ ਕਿੱਥੇ ਤਿਆਰ ਹੋਈ ਆ? ਕਿ ਛੇਤੀ ਕਰੋ।
ਹੋ ਹੋ ਗਈ ਤਾਂ।
ਹੋਈ ਨਹੀਂ ਹਲੇ।
ਉਹ ਬੂਗਾ ਚੁੰਨੀ ਲਈ ਫਿਰਦੀ ਆ।
ਬਲੂ ਕਲਰ ਦੀ ਚੁੰਨੀ ਲਈ, ਕਹਿੰਦਾ ਬਲੂ ਕਲਰ ਦੀ ਚੁੰਨੀ ਲਈ ਫਿਰਦੀ ਆ। ਪਹਿਲਾਂ ਤਾਂ ਇਸ ਵਾਰੀ ਪਰਾਲੀ ਨੂੰ ਅੱਗ ਲੱਗੀ ਨਹੀਂ ਸੀ, ਪਰ ਹੁਣ ਪਿਛਲੇ ਦੋ ਤਿੰਨ ਦਿਨ ਤੋਂ ਅੱਗ ਲੱਗ ਰਹੀ ਆ, ਐਂ ਲੱਗਦਾ ਧੂਆਂ ਧੂਆਂ ਜਿਹਾ ਹੋਇਆ ਪਿਆ।
ਸੁਣ ਲੋ ਇਹਦੀਆਂ ਗੱਲਾਂ।
ਹਾਂ,
ਮੰਮਾ ਬਾਹਰ ਕਿੰਨਾ ਗਰਦਾ ਵਾ। ਮੈਂ ਕਿਹਾ ਗਰਦਾ ਨਹੀਂ, ਹੁਣ ਧੁੰਦ ਹੋ ਜਾਣੀ ਆ ਆਪਣੇ।
ਇੱਥੇ ਬਹਿ ਜਾ।
ਧੂਆਂ ਪੁੱਤ, ਇਹ ਦੀ ਮਾਂ ਦੀਆਂ ਗੱਲਾਂ ਵੀ ਸੁਣ ਲੈ। ਅਸੀਂ ਪਿੰਡ ਨੂੰ ਪਿਛਲੇ ਤੀਹ ਪੈਂਤੀ ਸਾਲਾਂ ਤੋਂ ਅਪ ਡਾਊਨ ਕਰਦੇ ਆਂ, ਪਰ ਪਤਾ ਬੋਰ ਕਿਉਂ ਨਹੀਂ ਹੁੰਦੇ? ਸਮੇਂ ਦੇ ਹਿਸਾਬ ਨਾਲ ਕਦੇ ਕਿਹੜੀ ਸੜਕ ਟੁੱਟ ਜਾਂਦੀ ਆ, ਕਦੇ ਕਿਹੜੀ ਸੜਕ ਟੁੱਟ ਜਾਂਦੀ ਆ, ਫਿਰ ਅਸੀਂ ਉਹਦਾ ਰੂਟ ਚੇਂਜ ਕਰ ਲੈਂਦੇ ਆ।
ਰਾਹ ਬਦਲ ਦਿੰਨੇ ਅਸੀਂ ਆਪਣੇ।
ਹੁਣ ਅਸੀਂ ਜਿਵੇਂ ਅੱਗੇ ਜਾਂਦੇ ਹੁੰਦੇ ਰੈਪਰ ਵੱਲ ਦੀ, ਰੈਪਰੋਂ ਡੇਹਲੋਂ, ਹੁਣ ਅਸੀਂ ਉਹ ਰੂਟ ਚੇਂਜ ਕਰਤਾ। ਹੁਣ ਅਸੀਂ ਇੱਧਰ ਦੀ ਜਾਂਦੇ ਆ ਮਹਿਮਾ ਸਿੰਘ ਵੱਲ ਦੀ। ਮਤਲਬ ਆਏ ਸਮੇਂ ਦੇ ਹਿਸਾਬ ਨਾਲ ਫਿਰ ਬਦਲਦਾ ਰਹਿੰਦਾ ਕੰਮ।
ਸਹੀ ਗੱਲ ਆ, ਤਾਂ ਹੀ ਤਾਂ ਆਪਾਂ ਬੋਰ ਨਹੀਂ ਹੁੰਦੇ ਫਿਰ।
ਮੈਂ ਮੈਨੂੰ ਉਧਰ ਨੂੰ ਵੇਖ ਹੀ ਜਾਣਾ।
ਓਏ ਆਪ ਦੀ ਰਖੜੀ ਉਧਰ ਹੀ ਆ।
ਇੱਧਰ ਆ।
ਅੱਜ ਤਾਂ ਬਹੁਤ ਦਿਨਾਂ ਬਾਅਦ ਘਰੇ ਆਉਣਾ ਹੋਇਆ। Miss you my home. ਸ਼ੇਰੇ ਨੇ ਆਉਂਦੇ ਨਹੀਂ ਕੋਟੀ ਕਾਟੀ ਲਾਹਤੀ ਆਪਦੀ।
ਲੈ ਮੈਨੂੰ ਵੀ ਖਾਓ।
ਕੀ ਖਾਵਾਂ ਤੈਨੂੰ?
ਮੰਮਾ।
ਟਾਈਮ ਸਾਢੇ ਗਿਆਰਾਂ ਹੋ ਗਏ ਤੇ ਮੱਥਾ ਆਪਾਂ ਟੇਕ ਲਿਆ। ਹੁਣ ਦੇਖਦੇ ਆ ਕੀ ਪਲਾਨ ਆ। ਹੁਣ ਜਿੱਦਾਂ ਨੂੰ ਜਾਂਦੇ ਆ ਜਾਂ ਘੰਟਾ ਦੋ ਘੰਟੇ ਬਾਅਦ ਰੋਟੀ ਰਾਟੀ ਖਾ ਕੇ ਫੇਰ ਜਾਂਦੇ ਆ, ਕਿਉਂਕਿ ਹਲੇ ਆਪਾਂ ਜੋਧਾਂ ਜਾ ਕੇ ਵੀ ਕਣਕ ਬੀਜਣੀ ਆ ਜਿਹੜੀ ਕੱਲ ਵਿੱਚ ਰਹਿ ਗਈ ਸੀ। ਚਲੋ ਵੀ ਹੁਣ ਪਵਨ ਤੇ ਰਣਸ਼ੇਰ ਇੱਥੇ ਰਹਿਣਗੇ, ਮੈਂ ਡੈਡੀ ਨਾਲ ਚੱਲਿਆ ਵਾਪਸ। ਘੁੰਮ ਘੁਮਾ ਕੇ ਤੇ ਆਪਾਂ ਆਪਦੇ ਸਾਰੇ ਕੰਮ ਕਾਰ ਕਰਕੇ ਫੇਰ ਖੇਤ ਪਹੁੰਚ ਗਏ।
ਹੁਣ ਜਿੰਨੀ ਕੁ ਆਪਣੀ ਕੱਲ ਕਣਕ ਬੀਜਣੀ ਰਹਿ ਗਈ ਸੀ ਉਹ ਬੀਜਾਂਗੇ। ਵੈਸੇ ਬਾਹਲਾ ਟਾਈਮ ਲੱਗਦਾ, ਮੈਨੂੰ ਲੱਗਦਾ ਵੱਧ ਤੋਂ ਵੱਧ ਸਵਾ ਕੁ ਘੰਟਾ ਲੱਗੂ। ਸਮੇਂ ਦੇ ਹਿਸਾਬ ਨਾਲ ਹੌਲੀ ਹੌਲੀ ਖੇਤੀ ਕਰਨ ਦੇ ਤਰੀਕੇ ਬਦਲਦੇ ਜਾਂਦੇ ਆ। ਪਹਿਲਾਂ ਬਲਦਾਂ ਨਾਲ ਖੇਤੀ ਕਰਦੇ ਸੀ, ਫਿਰ ਟਰੈਕਟਰ ਲੈ ਲਏ, ਆ ਹੁਣ ਪਤਾ ਨਹੀਂ ਕਿੱਡੇ ਕਿੱਡੇ ਇੰਪਲੀਮੈਂਟ ਆ ਗਏ, ਪਰਾਲੀ ਨੂੰ ਵਿੱਚ ਹੀ ਰਗੜ ਦਿੰਦੇ ਆ। ਮਤਲਬ ਹੌਲੀ ਹੌਲੀ ਡੇ ਬਾਏ ਡੇ ਕੰਮ ਮਸ਼ੀਨੀ ਹੋਈ ਜਾਂਦਾ, ਹੱਥੀਂ ਕੰਮ ਘਟਦਾ ਜਾਂਦਾ। ਆਪਣੀ ਡਿਊਟੀ ਬਸ ਆਹੀ ਹੈ ਇੱਥੇ ਵੀ ਆ ਗੱਟੂ ਖੋਲੀ ਜਾਣੇ ਆ। ਮੈਂ ਹਲੇ ਜ਼ਿੰਦਗੀ 'ਚ ਇੰਨਾ ਕਾਮਯਾਬ ਤਾਂ ਹੋਇਆ ਨਹੀਂ, ਪਰ ਜ਼ਿੰਦਗੀ 'ਚ ਐਕਸਪੀਰੀਅੰਸ ਬਹੁਤ ਕੁਝ ਕਰ ਲਿਆ। ਘਰੋਂ ਬਾਹਰ ਰਿਹਾ ਅੱਠ ਦਸ ਸਾਲ, ਮਤਲਬ ਆਪ ਹੀ ਰੋਟੀ ਬਣਾਉਣੀ, ਆਪ ਹੀ ਖਾਣੀ, ਆਪ ਹੀ ਕੱਪੜੇ ਧੋਣੇ। ਤੇ ਉਦੋਂ ਉਦੋਂ ਬਾਅਦ 'ਚ ਪੱਚੀ ਛੱਬੀ ਸਾਲ ਦੀ ਉਮਰ 'ਚ ਢਾਬਾ ਚਲਾਇਆ, ਆਪ ਹੀ ਪੋਚੇ ਲਾਏ, ਆਪ ਹੀ ਡਿਲੀਵਰੀਆਂ ਵੀ ਕੀਤੀਆਂ ਤੇ ਫਿਰ YouTube ਵੀ ਕੀਤਾ ਤੇ ਹੁਣ YouTube ਦੇ ਨਾਲ ਨਾਲ ਖੇਤੀ 'ਚ ਵੀ ਪੂਰਾ ਆ ਗਏ। ਹੋਰ ਪੰਜ ਸੱਤ ਦਿਨ ਫਿਰ ਡੈਡੀ ਤੇ ਮੰਮੀ ਨੇ ਫੇਰ ਬਾਹਰ ਚਲੇ ਜਾਣਾ ਵਾ ਤੇ ਇਸ ਵਾਰੀ ਉਹ ਥੋੜ੍ਹਾ ਜਿਹਾ ਰਹਿਣਗੇ ਵੀ ਲੰਬੇ ਟਾਈਮ ਲਈ, because daddy ਹੋਣੀ ਅਮੈਰੀਕਾ ਦੇ ਹੁਣ ਪੀ ਆਰ ਨੇ। ਜੇ ਉਹ ਬਾਹਲਾ ਟਾਈਮ ਇੰਡੀਆ ਰਹਿਣਗੇ ਤਾਂ ਉਹ ਸਵਾਲ ਜਵਾਬ ਕਰਨਗੇ ਜਦੋਂ ਉਹ ਵਾਪਸ ਜਾਇਆ ਕਰਨਗੇ। ਸੋ ਇਸ ਵਾਰੀ ਹੁਣ ਉਹਨਾਂ ਨੂੰ ਸਾਲ, ਡੇਢ ਸਾਲ, ਦੋ ਸਾਲ ਅਮੈਰੀਕਾ ਹੀ ਲਾਉਣੇ ਪੈਣੇ ਆ। ਜੇ ਉਹਨਾਂ ਨੇ ਫਿਰ ਇੰਡੀਆ ਆਉਣਾ ਵੀ ਆ ਥੋੜ੍ਹੇ ਬਹੁਤ ਟਾਈਮ ਲਈ, ਤਾਂ ਉਹਨਾਂ ਨੂੰ ਉੱਥੋਂ ਪਰਮਿਸ਼ਨ ਲੈ ਕੇ ਆਉਣਾ ਪਊਗਾ। ਇਹ ਥੋੜ੍ਹਾ ਜਿਹਾ ਚਾਰ ਪੰਜ ਸਾਲ ਐਂ ਚੱਲੂ ਮੈਨੂੰ ਲੱਗਦਾ ਹਲੇ। ਇਸ ਲਈ ਹੁਣ ਸਾਰੀ ਖੇਤੀ ਦੀ ਭਾਗਡੋਰ ਵੀ ਆਪਣੇ ਹੱਥੀਂ ਹੋਈ ਆ, ਪਰ ਆਪਾਂ ਦਬਣ ਵਾਲਿਆਂ 'ਚ ਨਹੀਂ ਹੈਗੇ। ਆਪਾਂ ਖੇਤੀ ਘਟਾਉਂਦੇ ਨਹੀਂ, ਉਦੋਂ ਖੇਤੀ ਵਧਾਵਾਂਗੇ। ਕਿਉਂ ਗੱਲ ਮੈਂ ਇਸ ਲਈ ਕੀਤੀ ਆ ਕਿਉਂਕਿ ਖੇਤੀਬਾੜੀ ਕਰਕੇ ਥੋੜ੍ਹਾ ਬਹੁਤਾ ਬਲੌਗਾਂ ਨਾਲ ਕੰਪਰੋਮਾਈਜ਼ ਕਰਨਾ ਪੈਂਦਾ ਵਾ। ਪਰ ਜਦ ਦੇ ਅਸੀਂ ਵਲੌਗ ਬਣਾਉਣ ਲੱਗੇ ਆ, ਜੋ ਸਾਡੀ ਜ਼ਿੰਦਗੀ ਚੱਲਦਾ ਹੁੰਦਾ ਅਸੀਂ ਉਹਨੂੰ ਹੀ ਰਿਕਾਰਡ ਕਰਦੇ ਹੁੰਦੇ ਆ। ਤੇ ਹੁਣ ਸਾਡੀ ਜ਼ਿੰਦਗੀ 'ਚ ਖੇਤੀਬਾੜੀ ਚੱਲ ਰਹੀ ਆ ਬਈ। ਜਿਵੇਂ ਜਿਵੇਂ ਜ਼ਿੰਦਗੀ ਚੱਲੀ ਜਾਊ ਉਵੇਂ ਉਵੇਂ ਆਪਾਂ ਆਪਦੇ ਆਪ ਨੂੰ ਢਾਲ ਲਈਦਾ। ਆਪਾਂ ਕੋਈ ਬਾਹਲੇ ਵੱਡੇ ਬੰਦੇ ਤਾਂ ਹੈ ਨਹੀਂਗੇ, ਆਪਦੇ ਹਿਸਾਬ ਨਾਲ ਹੀ ਚੱਲੀਦਾ। ਜਿੰਨੀ ਕੁ ਆਪਣੀ ਚਾਦਰ ਆਪਾਂ ਉਨੇ ਕੁ ਪੈਰ ਪਸਾਰੀਦੇ ਆ ਤੇ ਆਪਦੀ ਜ਼ਿੰਦਗੀ ਨੂੰ ਸਵਾਦ ਨਾਲ ਕੱਟੀਦਾ। ਟਾਈਮ ਸ਼ਾਮ ਦੇ ਪੰਜ ਵੱਜ ਗਏ, ਪੰਜ ਕੁ ਮਿੰਟ ਰਹਿ ਗਏ। ਆਪਣੀ ਕਣਕ ਬੀਜੀ ਗਈ ਜਿਹੜੀ ਆਪਾਂ ਬੀਜਣੀ ਸੀਗੀ, ਤੇ ਹੁਣ ਆਪਾਂ ਸਾਈਕਲ ਖਿੱਚਤਾ ਵਾਪਸ ਪਿੰਡ ਨੂੰ, ਕਿਉਂਕਿ ਆਪਣੀ ਦੂਜੀ ਗੱਡੀ ਪਵਨ RANNSHER ਉੱਥੇ ਆ ਤੇ ਅਸੀਂ ਸੱਤ ਕੁ ਵਜੇ ਅੱਜ ਇੱਕ ਬਰਥਡੇ ਪਾਰਟੀ ਤੇ ਵੀ ਜਾਣਾ ਵਾ। ਮੈਂ ਘਰ ਤੋਂ ਪੰਦਰਾਂ ਕਿਲੋਮੀਟਰ ਆ ਗਿਆ। ਉਹ ਮੇਰੇ ਕੋਲ ਜਦੋਂ ਬਾਬਾ ਨਿਕਲਿਆ, ਉਹ ਸਾਈਕਲ ਤੇ ਆ ਜਿਹੜਾ ਉਹ ਮੂਹਰੇ ਇੱਕ ਬਾਬਾ ਜਾਂਦਾ ਵਾ ਸੰਤਰੀ ਪਰਨੇ ਵਾਲਾ, ਬਾਈ ਸਕੂਟਰੀ ਨਾਲੋਂ ਵੀ ਤੇਜ਼ ਜਾਂਦਾ। ਮੈਂ ਤਾਂ ਐ ਸੀ ਵੀ ਮੈਂ ਹੀ ਸਾਈਕਲ ਤੇਜ਼ ਚਲਾ ਲੈਣਾ, ਨਾ ਬਾਈ ਬਾਬੇ ਬੈਠੇ ਆ ਮੇਰੇ ਤੋਂ ਉੱਤੇ ਹਲੇ।
ਅੱਜ ਮੈਂ ਘਰੋਂ ਪਾਣੀ ਲਿਆਉਣਾ ਭੁੱਲ ਗਿਆ ਸੀਗਾ, ਡੇਹਲੋਂ ਕ੍ਰਾਸ ਕਰ ਗਿਆ। ਮੈਂ ਚਲੋ ਹੁਣ ਜੂਸ ਪੀ ਕੇ ਹੀ ਚੱਲਦੇ ਆਂ। ਉਧਰ ਸੂਰਜ ਵੀ ਛਿਪਣ ਵਾਲਾ ਵਾ ਤੇ ਮੈਂ ਹਲੇ ਅੱਧੇ ਰਾਹ ਤੋਂ ਦੋ ਚਾਰ ਕਿਲੋਮੀਟਰ ਉੱਪਰ ਹੀ ਕ੍ਰਾਸ ਕੀਤਾ। ਅੱਜ ਮੈਂ ਨਾਲੇ ਰਾਹ 'ਚ ਖੜ ਕੇ ਜੂਸ ਪੀਤਾ, ਕੇਲਾ ਖਾਦਾ, ਫੇਰ ਵੀ ਪਿਛਲੀਆਂ ਦੋ ਵਾਰੀਆਂ ਨਾਲੋਂ ਪੰਦਰਾਂ ਵੀਹ ਮਿੰਟ ਪਹਿਲਾਂ ਪਹੁੰਚ ਗਿਆ। ਤਾਂ ਹੀ ਸਿਆਣੇ ਕਹਿੰਦੇ ਹੁੰਦੇ ਆ, ਪ੍ਰੈਕਟਿਸ ਮੇਕਸ ਮੈਨ ਪਰਫੈਕਟ। ਚਲੋ ਵੀ ਹੁਣ ਆਪਾਂ ਇਹ ਕਰਦੇ ਆਂ, ਆਹ ਵਲੌਗ ਕਰਦੇ ਆਂ ਇੱਥੇ ਹੀ ਐਂਡ। ਜੇ ਵਲੌਗ ਵਧੀਆ ਲੱਗਿਆ ਕਿਸੇ ਵੀ ਰੀਜ਼ਨ ਕਰਕੇ, ਵਲੌਗ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਓ। ਤੇ ਮੇਰੇ ਆਉਂਦਿਆਂ ਨੂੰ ਦੋ ਜਮੂਰ ਤਾਂ ਤਿਆਰ ਬੈਠੇ ਆ। ਹਲੇ ਮੈਂ ਵੀਡੀਓ ਐਡਿਟ ਕਰਨੀ ਆ, ਅਪਲੋਡ ਕਰਨੀ ਆ, ਫਿਰ ਜਾਊਂ।
ਅਸੀਂ ਤਾਂ ਜਮੂਰੇ ਦੇਖਦੇ ਆ।
ਹਾਂ, ਇੱਕ ਤਾਂ ਜਮੂਰਾ ਬੈਠਾ ਕੀ ਕਹੀ ਜਾਂਦਾ।
ਅੰਗੂਰ।